ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਢਿੱਲੋਂ ਅਬਦੁੱਲਾਪੁਰ ਚਹਾਣੇ ਤੋਂ ਬੋਲ ਰਹੀ ਹਾਂ ਜੀ। ਮੇਰੇ ਹਸਬੈਂਡ ਦਾ ਨਾਮ ਹੈਗਾ ਹਰਜੀਤ ਸਿੰਘ ਢਿੱਲੋਂ, ਜੋ ਕਿ ਵਿਦੇਸ਼ ਗਏ ਹਨ। ਆਹ ਛੋਟੇ ਛੋਟੇ ਮੇਰੇ ਬੱਚੇ ਨੇ ਜੀ, ਜੋ ਸਾਡਾ ਪ੍ਰਾਪਰਟੀ ਦਾ ਮਾ- ਮਾਮਲਾ ਨਾ ਹਰ ਜਗਜੀਤ ਸਿੰਘ ਢਿੱਲੋਂ ਨਾਲ। ਇਹ ਚੌਦਾਂ ਸਾਲਾਂ ਤੋਂ ਮੈਨੂੰ ਇੰਨਾ ਹਰਾਸ, ਤੰਗ, ਪਰੇਸ਼ਾਨ ਕਰ ਰਿਹਾ। ਮਤਲਬ ਮੇਰੇ ਕੋਲ ਕੱਲੀ ਕੱਲੀ ਗੱਲ ਦਾ ਪ੍ਰੂਫ ਆ ਜੀ। ਮਤਲਬ ਇੰਨਾ ਜ਼ਿਆਦਾ ਇਹਨਾਂ ਨੇ ਪਿੰਡੋਂ ਕੱਢਣਾ ਲਿਆ ਹੋਇਆ ਬੰਦੇ ਨੇ ਮੈਨੂੰ, ਤੁਸੀਂ ਸ- ਮੰਨ ਵੀ ਨਹੀਂ ਸਕਦੇ। ਹੁਣ ਮੈਂ ਤੁਹਾਨੂੰ ਪ੍ਰੂਫ ਚੈੱਕ ਕਰਵਾਉਣੀ ਆ ਵੀ ਮੋਟਰ ਤੇ ਮੇਰਾ ਕੀ ਹਾਲ ਕੀਤਾ ਇਹਨਾਂ ਇਹ ਬੰਦੇ ਨੇ। ਆਹ ਸਾਡੀ ਮੋਟਰ ਆ ਜੀ। ਅੱਜ ਦਾ ਜਿੰਦਾ ਖੁੱਲਾ ਵੈਸੇ, ਇਹਨਾਂ ਕੋਲ ਹੀ ਨੇ ਚਾਬੀਆਂ। ਇਹ ਤੇ ਉਹ ਰੇਵਲ ਸਿੰਘ, ਉਹ ਪਰਲੇ ਪਾਸੇ ਜਾ ਰਿਹਾ, ਇਹ ਚਾਚੇ ਦਾ ਮੁੰਡਾ ਜੀ। ਇਹਨਾਂ ਨੇ ਮਤਲਬ ਮੇਰਾ ਜਿਉਣਾ ਦੁੱਭਰ ਕੀਤਾ ਹੈ, ਕਿਉਂਕਿ ਮੋਟਰ 'ਚ ਮੇਰਾ ਵੀ ਅੱਧਾ ਕਨੈਕਸ਼ਨ, ਮੇਰਾ ਅੱਧਾ। ਤੇ ਇਹ ਕਹਿੰਦੇ ਹੁੰਦੇ ਨੇ ਜਦੋਂ ਤੂੰ ਆਵੇਂਗੀ ਤੇਰੀਆਂ ਲੱਤਾਂ ਵੱਢਾਂਗੇ, ਗੰਦੀਆਂ ਗਾਲੀਆਂ ਗਾਲੀ ਗਲੋਚ ਕਰਦੇ ਨੇ ਜੀ। ਪੂਰੀ ਜ਼ਬਰਦਸਤੀ ਮੇਰੇ ਨਾਲ ਹੋ ਰਹੀ ਹੈ ਜੀ। ਆ ਮੇਰੇ ਛੋਟੇ ਛੋਟੇ ਬੱਚੇ ਨੇ, ਇੱਕ ਮੈਂ ਆ। ਹਸਬੈਂਡ ਵਿਦੇਸ਼ 'ਚ ਨੇ ਹਰਜੀਤ ਸਿੰਘ ਢਿੱਲੋਂ, ਕਿਤੋਂ ਵੀ ਪਤਾ ਕਰ ਸਕਦੇ ਹੋ। ਮੈਂ ਇਹ ਬੇਨਤੀ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਰ ਰਹੀ ਹਾਂ ਕਿ ਕਿ ਮੇਰੇ ਨਾਲ ਜਿਹੜੀ ਜ਼ਿਆਦਤੀ ਹੋ ਰਹੀ ਹੈ ਤੇ ਮਤਲਬ ਇਹ ਦੱਸਿਆ ਜਾਵੇ ਮੇਰਾ ਕਸੂਰ ਕੀ ਆ, ਇਹਨਾਂ ਇਨਸਾਨਾਂ ਨੂੰ ਪੁੱਛਿਆ ਜਾਵੇ। ਆਹ ਉਹ ਬੰਦੇ ਨੇ ਜਗਜੀਤ ਸਿੰਘ ਢਿੱਲੋਂ ਨੇ ਆਹ ਜ਼ਮੀਨ ਵਾਹਲੀ ਜੀ। ਇਹ ਜ਼ਮੀਨ ਵਾਹੀ ਆ ਬਿਨਾਂ ਕਿਸੇ ਇਤਲਾਹ ਤੋਂ, ਮਤਲਬ ਜ਼ੋਰ ਨਾਲ ਵੀ ਤੂੰ ਕੀ ਕਰ ਲੇਗੀ। ਮੇਰੀ ਜ਼ਮੀਨ ਦੇ ਵਿੱਚੋਂ ਵੀ ਜੀ ਉਹ ਇਹਨਾਂ ਨੇ ਵਾਹੀ, ਉਹ ਮੈਂ ਦਿਖਾਉਣੀ ਆ। ਆਹ ਬੋਰ ਨੇ ਜੀ, ਆਹ ਸਾਡਾ ਸਾਂਝਾ ਸੀਗਾ, ਇਹ ਬੰਦ ਕਰਕੇ ਆਪਦਾ ਪਰਸਨਲ ਲਾ ਕੇ ਇਹ ਚਲਾਇਆ ਜੀ। ਆਹ ਪਰਲੀ ਮੇਰੀ ਜ਼ਮੀਨ ਆ, ਦੇਖੋ ਉਹਨੂੰ ਰਸਤਾ, ਐਂਟਰੀ ਦੇਖੋ।